ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਸੋਹਣੀ ਕਹਾਣੀ ਆ। ਜੇ ਤੁਸੀਂ ਇੱਕ ਵਾਰ ਕਹਾਣੀ ਸੁਣਨੀ ਸ਼ੁਰੂ ਕੀਤੀ ਤਾਂ ਮੈਨੂੰ ਪੂਰਾ ਭਰੋਸਾ ਕਿ ਤੁਸੀਂ ਪੂਰੀ ਕਹਾਣੀ ਸੁਣੇ ਬਿਨਾਂ ਸਕਿੱਪ ਨਹੀਂ ਕਰ ਸਕਦੇ ਵੀਡੀਓ। ਕਹਾਣੀ ਸੁਣੋ ਤੇ ਕਹਾਣੀ ਸੁਣਨ ਤੋਂ ਬਾਅਦ ਜਿਹੜੇ ਵੀ ਤੁਹਾਡੇ ਵਿਚਾਰ ਹੋਣਗੇ, ਜਿੰਨੇ ਵੀ ਸਬਸਕ੍ਰਾਈਬਰ ਤੁਸੀਂ ਇਸ ਚੈਨਲ ਤੇ ਆਉਂਗੇ, ਵੀਡੀਓ ਤੇ ਆਉਂਗੇ, ਕਹਾਣੀ ਸੁਣ ਕੇ ਵਿਚਾਰ ਜ਼ਰੂਰ ਰੱਖਣੇ। ਅੱਜ ਤੁਹਾਡੇ ਸਾਰਿਆਂ ਲਈ ਇਹ ਟੀਚਾ ਹੈਗਾ ਕਿ ਤੁਸੀਂ ਸਾਰਿਆਂ ਨੇ ਇਸ ਕਹਾਣੀ ਬਾਰੇ ਵਿਚਾਰ ਆ ਨਾ ਆਪਣੇ ਜ਼ਰੂਰ ਰੱਖਣੇ ਆ, ਕਿਉਂਕਿ ਰੋਜ਼ ਮਰਾ ਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਵਾਪਰਦੀਆਂ ਨੇ। ਸਵੇਰ ਦੇ ਚਾਰ ਵਜੇ ਦਾ ਸਮਾਂ ਤੇ ਪ੍ਰੀਤ ਦੇ ਫੋਨ ਦਾ ਅਲਾਰਮ ਵੱਜ ਰਿਹਾ, ਪਰ ਪ੍ਰੀਤ ਨੂੰ ਜਾਗ ਨਹੀਂ ਆਈ ਤੇ ਉਹਦੇ ਹਸਬੈਂਡ ਪ੍ਰਦੀਪ ਉਹ ਕੋਲ ਪਏ ਨੇ। ਉਹ ਆਵਾਜ਼ ਮਾਰਦੇ ਆ, ਪ੍ਰੀਤ ਅਲਾਰਮ ਬੰਦ ਕਰ ਦੇ। ਪ੍ਰੀਤ ਨੇ ਹੂੰ ਕੀਤੀ ਤੇ ਅੱਧ ਸੁੱਤੀ ਜਿਹੀ ਨੇ ਉਹਨੇ ਅਲਾਰਮ ਬੰਦ ਕਰਕੇ ਤੇ ਉਹਨੇ ਪਾਸਾ ਪਰਤਿਆ। ਉਹ ਸੋਚਦੀ ਆ ਵੀ ਚੱਲ ਮੈਂ ਉੱਠਦੀ ਆ। ਉਹਦੀ ਅੱਖ ਲੱਗ ਗਈ ਤੇ ਉਹਨੂੰ ਨੀਂਦ ਆ ਗਈ। ਜਦੋਂ ਸਾਢੇ ਛੇ ਵਜੇ ਦਾ ਟਾਈਮ ਹੋਇਆ ਤਾਂ ਉਹਦੀ ਸੱਸ ਜਿਹੜੀ ਉਹ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾ ਰਹੀ ਸੀ, ਕਹਿ ਰਹੀ ਸੀ, ਪ੍ਰੀਤ ਤੈਨੂੰ ਜਾਗ ਨਹੀਂ ਆਈ? ਤੈਨੂੰ ਪਤਾ ਨਹੀਂ ਕਿੰਨੇ ਕੰਮ ਪਏ ਨੇ, ਧੁੱਪ ਚੜ੍ਹ ਆਈ ਆ। ਆਪਣੀ ਸੱਸ ਦੀ ਆਵਾਜ਼ ਸੁਣ ਕੇ ਪ੍ਰੀਤ ਭੱਜ ਕੇ ਉੱਠੀ ਤੇ ਉੱਠ ਕੇ ਉਹ ਸੋਚਦੀ, ਹਾਏ ਸੱਚੀ ਕਿੰਨਾ ਟਾਈਮ ਹੋ ਗਿਆ, ਲੈ ਮੈਨੂੰ ਤਾਂ ਜਾਗ ਹੀ ਨਹੀਂ ਆਈ ਮੁੜ ਕੇ। ਐਂ ਕਰਦੀ ਕਰਦੀ ਉਹ ਫਟਾਫਟ ਭੱਜਦੀ ਆ ਤੇ ਜਦੋਂ ਉਹ ਕਮਰੇ ਚੋਂ ਬਾਹਰ ਆਉਂਦੀ ਆ ਤਾਂ ਉਹਦੀ ਸੱਸ ਲੌਬੀ ਦੇ ਵਿੱਚ ਬੈਠੀ ਹੁੰਦੀ ਆ ਤੇ ਉਹਦੇ ਸਹੁਰਾ ਸਾਹਿਬ ਬੈਠੇ ਅਖਬਾਰ ਪੜ੍ਹ ਰਹੇ ਹੁੰਦੇ ਆ। ਉਹਨੇ ਹਜੇ ਮੂੰਹ ਵੀ ਨਹੀਂ ਧੋਤਾ ਹੁੰਦਾ ਤੇ ਉਹਦੀ ਸੱਸ ਦਾ ਲੈਕਚਰ ਸ਼ੁਰੂ ਹੋ ਜਾਂਦਾ, ਨਾ ਤੈਨੂੰ ਪਤਾ ਨਹੀਂ ਸਾਢੇ ਛੇ ਦਾ ਟਾਈਮ ਹੋ ਗਿਆ, ਇਹ ਕੋਈ ਟਾਈਮ ਆ? ਨੂੰਹਾਂ ਧੀਆਂ ਇੰਨੇ ਵਜੇ ਉੱਠਦੀਆਂ ਨੇ? ਤੇਰਾ ਸਹੁਰਾ ਕਦੋਂ ਦਾ ਉੱਠਿਆ, ਇਹਨੇ ਪਾਠ ਕਰ ਲਿਆ, ਮੈਂ ਵੀ ਉੱਠ ਕੇ ਇੱਧਰ ਬਾਥਰੂਮ ਜਾ ਆਈ ਤੇ ਤੈਨੂੰ ਪਤਾ ਨਹੀਂ ਅਸੀਂ ਚਾਹ ਪੀਣੀ ਆ। ਤਾਂ ਪ੍ਰੀਤ ਕਹਿੰਦੀ, ਸੌਰੀ ਮੰਮੀ, ਵੀ ਕੱਲ੍ਹ ਥੱਕੇ ਹੋਣ ਕਰਕੇ ਅੱਜ ਮੈਨੂੰ ਜਾਗ ਨਹੀਂ ਆਈ, ਵੀ ਮੈਂ ਤਾਂ ਅਲਾਰਮ ਬੰਦ ਕਰਕੇ ਹਜੇ ਥੋੜ੍ਹੀ ਜਿਹੀ ਅੱਖ ਲਾਈ ਸੀ ਤੇ ਮੈਨੂੰ ਤਾਂ ਨੀਂਦ ਆ ਗਈ। ਤੇ ਉਹ ਕਹਿੰਦੀ ਵੀ ਤੁਸੀਂ ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਮੈਂ ਹੁਣੇ ਚਾਹ ਲੈ ਕੇ ਆਉਣੀ ਆ। ਐਂ ਕਹਿ ਕੇ ਉਹ ਸਿੰਕ ਤੇ ਮੂੰਹ ਧੋ ਕੇ ਚਲੀ ਜਾਂਦੀ ਆ ਰਸੋਈ ਦੇ ਵਿੱਚ। ਤੇ ਰਸੋਈ ਦੇ ਵਿੱਚ ਉਹ ਚਾਹ ਬਣਾਉਂਦੀ ਬਣਾਉਂਦੀ ਸੋਚਦੀ ਆ ਕਿ ਨੂਰ ਦੇ ਸਕੂਲ ਦਾ ਵੀ ਟਾਈਮ ਹੁੰਦਾ ਜਾਂਦਾ, ਉਹਦੇ ਲਈ ਨਾਸ਼ਤਾ ਤਿਆਰ ਕਰਨਾ। ਉਹ ਇੱਕ ਪਾਸੇ ਗੈਸ 'ਤੇ ਆਲੂ ਰੱਖ ਦਿੰਦੀ ਆ ਉਹ ਬੋਇਲ ਕਰਨੇ। ਉਹ ਸੋਚਦੀ ਆ ਕਿ ਆਲੂ ਦੇ ਪਰੌਂਠੇ ਬਣਾ ਕੇ ਖਵਾ ਦੂੰਗੀ ਤੇ ਸਬਜ਼ੀ ਚਲੋ ਆਪਣੀ ਬਾਅਦ 'ਚ ਬਣਾ ਲੂੰਗੀ। ਤੇ ਚਾਹ ਦਾ ਕੱਪ ਉਹ ਆਪਣੇ ਸਹੁਰੇ ਤੇ ਸੱਸ ਕੋਲ ਰੱਖ ਜਾਂਦੀ ਆ ਤੇ ਫਿਰ ਰਸੋਈ 'ਚ ਚਲੀ ਜਾਂਦੀ ਆ। ਤਾਂ ਪ੍ਰੀਤ ਦਾ ਸਹੁਰਾ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਨੂੰਹ ਤੇ ਸਾਰਾ ਦਿਨ ਲੈਕਚਰ ਦਿੰਦੀ ਆ, ਸਵੇਰੇ ਤੂੰ ਉੱਠਣ ਸਾਰ ਸ਼ੁਰੂ ਹੋ ਜਾਂਦੀ ਆ। ਪ੍ਰੀਤ ਰੋਜ਼ ਚਾਰ ਵਜੇ ਉੱਠਦੀ ਆ, ਫਿਰ ਕੀ ਹੋ ਗਿਆ ਜੇ ਅੱਜ ਲੇਟ ਹੋ ਗਈ?
ਵੀ ਤੂੰ ਐਂ ਨਾ ਬੋਲਿਆ ਕਰ, ਨਾਲੇ ਚਾਹ ਦੇ ਕੱਪ ਦੀ ਕੀ ਗੱਲ ਆ, ਮੈਂ ਕਿਹੜਾ ਚਾਹ ਦੇ ਕੱਪ ਦਾ ਮਾਰਾ ਬੈਠਾ ਸੀਗਾ ਵੀ ਚਾਹ ਬਣੂਗੀ ਫੇਰ ਹੀ ਮੈਂ ਸੈਰ ਤੇ ਜਾਊਂ, ਮੈਂ ਤਾਂ ਅਖਬਾਰ ਪੜ੍ਹਨ ਲੱਗ ਗਿਆ, ਵੀ ਮੈਨੂੰ ਆਪਦੇ ਚਾਹ ਦੇ ਕੱਪ ਦੀ ਕੋਈ ਬਾਹਲੀ ਲੋੜ ਨਹੀਂ ਸੀ। ਜਦੋਂ ਪ੍ਰੀਤ ਨੇ ਉੱਠਣਾ ਸੀ, ਉਹਨੇ ਚਾਹ ਦੇਣੀ ਸੀ ਪਹਿਲਾਂ। ਪ੍ਰੀਤ ਦਾ ਰੋਜ਼ ਦਾ ਇਹ ਕੰਮ ਆ ਵੀ ਜਦੋਂ ਉਹ ਉੱਠਦੀ ਆ, ਆਪਾਂ ਨੂੰ ਦੋਨਾਂ ਜੀਆਂ ਨੂੰ ਪਹਿਲਾਂ ਚਾਹ ਫੜਾਉਂਦੀ ਆ, ਫਿਰ ਆਪ ਕੁਛ ਕਰਦੀ ਆ। ਤੂੰ ਨਾ ਸਵੇਰੇ ਨਾ ਲੱਗ ਜਿਆ ਕਰ, ਰੱਬ ਦਾ ਨਾਂ ਲਿਆ ਕਰ। ਤਾਂ ਉਹਦੀ ਸੱਸ ਨੱਕ ਬੁੱਲ ਜੇ ਕੱਢਦੀ, ਕਹਿੰਦੀ ਤੈਨੂੰ ਤਾਂ ਹਮੇਸ਼ਾ ਪ੍ਰੀਤ ਦੇ ਵਿੱਚ ਕੋਈ ਗਲਤੀ ਨਜ਼ਰ ਨਹੀਂ ਆਉਂਦੀ, ਤੂੰ ਮੈਨੂੰ ਹੀ ਕਹਿਣਾ ਹੁੰਦਾ, ਜਦੋਂ ਵੀ ਮੈਂ ਉਹਨੂੰ ਕੁਛ ਟੋਕਦੀ ਆ ਤੂੰ ਮੈਨੂੰ ਹੀ ਕਹਿਣਾ। ਉਹ ਕਹਿੰਦਾ ਵੀ ਜਦੋਂ ਗਲਤੀ ਤੇਰੀ ਹੁੰਦੀ ਆ। ਚਲੋ ਇਸ ਤਰ੍ਹਾਂ ਦੋਨੋਂ ਪਤੀ ਪਤਨੀ ਕਿਚ ਕਿਚ ਜੀ ਕਰਦੇ ਚਾਹ ਪੀ ਲੈਂਦੇ ਆ। ਉਸ ਤੋਂ ਬਾਅਦ ਪ੍ਰੀਤ ਦਾ ਸਹੁਰਾ ਸੁਰਜੀਤ ਸਿੰਘ ਸੈਰ ਤੇ ਚਲਿਆ ਜਾਂਦਾ। ਉਧਰ ਪ੍ਰੀਤ ਸੋਚਾਂ ਦੇ ਵਿੱਚ ਉਲਝੀ ਹੋਈ ਸੋਚਦੀ ਆ ਵੀ ਨੂਰ ਨੂੰ ਉਠਾਉਣਾ। ਉਹ ਆਲੂ ਉਬਲਣੇ ਰੱਖ ਕੇ ਦੁੱਧ ਲੈ ਕੇ ਜਾਂਦੀ ਆ, ਨੂਰ ਨੂੰ ਕਹਿੰਦੀ ਪੁੱਤ ਫਟਾਫਟ ਉੱਠ ਕੇ ਚੱਲ ਬਾਥਰੂਮ 'ਚ, ਤੈਨੂੰ ਨਵਾਉਣਾ। ਇੱਧਰ ਆਲੂ ਉਬਲ ਜਾਂਦੇ ਨੇ ਤੇ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ ਆਲੂ ਨਾ ਠੰਡੇ ਪਾਣੀ ਦੇ ਵਿੱਚ ਪਾਏ ਪਏ ਆ, ਤੁਸੀਂ ਛਿਲਕੇ ਲਾਹ ਦਿਓ ਵੀ ਮੈਂ ਨੂਰ ਨੂੰ ਨਵਾ ਕੇ ਤਿਆਰ ਕਰ ਦਿਆਂ, ਫਿਰ ਮੈਂ ਉਹਦਾ ਨਾਸ਼ਤਾ ਤਿਆਰ ਕਰਨਾ। ਤਾਂ ਉਹਦੀ ਸੱਸ ਕਹਿੰਦੀ ਵੀ ਦੇਖ ਭਾਈ, ਮੇਰਾ ਤਾਂ ਨਹਾ ਕੇ ਗੁਰਦੁਆਰੇ ਜਾਣਾ, ਮੇਰੇ ਤੋਂ ਤਾਂ ਨਹੀਂ ਹੁੰਦਾ, ਤੂੰ ਟਾਈਮ ਨਾਲ ਉੱਠ ਖੜਦੀ, ਨਾਲੇ ਆਲੂ ਛਿੱਲਣੇ ਮੇਰੇ ਤਾਂ ਨਹੁੰ ਨਹੀਂ ਕੰਮ ਕਰਦੇਗੇ। ਚੱਲ ਪ੍ਰੀਤ ਕਹਿੰਦੀ ਕੋਈ ਗੱਲ ਨਹੀਂ ਮੰਮੀ ਜੀ। ਪ੍ਰੀਤ ਨੇ ਫਟਾਫਟ ਨੂਰ ਨੂੰ ਬਾਥਰੂਮ ਦੇ ਵਿੱਚ ਲਿਜਾ ਕੇ ਨਵਾਇਆ। ਨਵਾਉਣਾ ਕੀ ਸੀ, ਬਸ ਵਿਚਾਰੀ ਨੇ ਪਾਣੀ ਡੋਲ੍ਹਿਆ ਤੇ ਨੂਰ ਨੂੰ ਕਹਿੰਦੀ ਐਂ ਕਰ ਪੁੱਤ, ਮੈਂ ਤੇਰੇ ਕੋਲ ਵਰਦੀ ਰੱਖਦੀ ਆਂ, ਤੂੰ ਤਿਆਰ ਹੋ ਜਾ, ਵਰਦੀ ਪਾ ਲਾ ਤੇ ਮੈਂ ਤੇਰੇ ਪਰੌਂਠੇ ਬਣਾ ਦਿਆਂ। ਚੱਲ ਨੂਰ ਵਿਚਾਰਾ ਵਰਦੀ ਪਾਉਣ ਲੱਗਦਾ, ਉਹਨੂੰ ਹਨਾ ਨਹੀਂ, ਛੋਟਾ ਬੱਚਾ ਸੀਗਾ ਉਹ, ਤਿੰਨ ਚਾਰ ਕੁ ਸਾਲ ਦਾ ਸੀਗਾ। ਉਹ ਆਪਣੇ ਪਾਪਾ ਨੂੰ ਕਹਿੰਦਾ ਪਾਪਾ ਮੇਰੇ ਵਰਦੀ ਪਾ ਦਿਓ। ਤਾਂ ਉਹਦੇ ਪਾਪਾ ਪ੍ਰਦੀਪ ਆ ਜਿਹੜੇ, ਉਹ ਪ੍ਰੀਤ ਨੂੰ ਆਵਾਜ਼ਾਂ ਮਾਰਦੇ ਆ, ਪ੍ਰੀਤ ਪ੍ਰੀਤ ਕਿੱਧਰ ਚਲੀ ਗਈ ਤੂੰ? ਉਹ ਆਈ, ਕਹਿੰਦੀ ਆਈ ਜੀ ਆਈ। ਤੈਨੂੰ ਪਤਾ ਨਹੀਂ ਲੱਗਦਾ ਯਾਰ, ਸਵੇਰੇ ਸਵੇਰੇ ਮੈਨੂੰ ਸੌਣ ਨਹੀਂ ਦਿੰਦਾ ਨੂਰ, ਮੈਂ ਥੱਕਿਆ ਹੋਇਆਗਾ, ਮੈਨੂੰ ਨੀਂਦ ਆ ਰਹੀ ਹੈ, ਫਿਰ ਮੈਂ ਦਫ਼ਤਰ ਜਾਣਾ, ਤੇ ਤੂੰ ਇਹਨੂੰ ਸੰਭਾਲ ਨਹੀਂ ਸਕਦੀ, ਵਰਦੀ ਪਾ ਦੇ। ਉਹ ਕਹਿੰਦੀ ਜੀ ਅੱਜ ਮੈਂ ਲੇਟ ਹੋ ਗਈ ਉੱਠਣ ਤੋਂ, ਵੀ ਤੁਸੀਂ ਗੁੱਸਾ ਨਾ ਕਰੋ, ਚੱਲ ਮੈਂ ਇਹਦੇ ਪਰੌਂਠੇ ਬਣਾਉਣੇ ਸੀਗੇ, ਤਾਂ ਮੈਂ ਕਹਿੰਦੀ ਸੀ ਚੱਲ ਵੀ ਤੁਸੀਂ ਪਾ ਦਿੰਦੇ ਵਰਦੀ, ਵੀ ਨੂਰ ਚੱਲ ਆਪੇ ਪਾ ਲੈਂਦਾ, ਵੀ ਆਪੇ ਤੋਂ ਪਈ ਨਹੀਂ, ਇਹਨੇ ਤੁਹਾਨੂੰ ਉਠਾ ਲਿਆ। ਚੱਲ ਉਹ ਨੂਰ ਨੂੰ ਕਹਿੰਦੀ ਪੁੱਤ ਚੱਲ ਮੈਂ ਪਾਵਾਂ ਤੇਰੇ ਵਰਦੀ। ਫਟਾਫਟ ਉਹਨੇ ਨੂਰ ਦੇ ਵਰਦੀ ਪਾਈ, ਸੈਂਡਲ ਜਰਾਬਾਂ ਪਾ ਕੇ ਉਹਦੇ ਤੇ ਉਹਨੂੰ ਤਿਆਰ ਕਰਤਾ। ਤੇ ਉਸ ਤੋਂ ਬਾਅਦ ਉਹ ਆ ਕੇ ਰਸੋਈ ਦੇ ਵਿੱਚ ਫਟਾਫਟ ਉਹਨੇ ਪਰੌਂਠੇ ਬਣਾਏ। ਤੇ ਜਦੋਂ ਉਹਨੇ ਵੇਖਿਆ ਵੀ ਸਕੂਲ ਦਾ ਟਾਈਮ ਆ ਜਿਹੜਾ ਦਸ ਮਿੰਟ ਦਾ ਰਹਿ ਗਿਆ, ਉਹਨੇ ਦੋ ਪਰੌਂਠੇ ਆਪਣੇ ਪੁੱਤ ਦੇ ਪੈਕ ਕਰਤੇ ਤੇ ਇੱਕ ਨਾ ਉਹਨੂੰ ਉਹ ਬਣਾ ਕੇ ਰੋਲ ਜਾ, ਤੇ ਉਹਨੂੰ ਕਹਿੰਦੀ ਚੱਲ ਆ ਜਾ ਪੁੱਤ, ਸਕੂਟਰੀ ਤੇ ਬਹਿ ਕੇ ਮੇਰੇ ਪਿੱਛੇ ਬਹਿ ਕੇ ਖਾ ਲਈ। ਸਕੂਟੀ ਤੇ ਚਲੋ ਬਿਠਾ ਲੈਂਦੀ ਆ ਆਪਦੇ ਪੁੱਤ ਨੂੰ। ਤੇ ਬਾਹਰ ਨਿਕਲਣ ਲੱਗੀ ਉਹ ਕਹਿੰਦੀ ਪ੍ਰਦੀਪ ਮੈਂ ਨਾ ਮੰਮੀ ਡੈਡੀ ਦੀ ਰੋਟੀ ਤੋਂ ਲੇਟ ਹੋ ਜੂੰਗੀ, ਜੇ ਤੁਸੀਂ ਅੱਜ ਨੂਰ ਨੂੰ ਛੱਡ ਆਓ ਤਾਂ। ਪ੍ਰਦੀਪ ਕਹਿੰਦਾ ਨਾ ਇਹ ਤੇਰਾ ਕੰਮ ਆ ਪ੍ਰੀਤ, ਮੇਰੇ ਤੋਂ ਨਹੀਂ ਹੁੰਦਾ, ਮੈਂ ਤਾਂ ਆਪਦਾ ਨਹਾ ਕੇ ਤਿਆਰ ਹੋ ਕੇ ਦਫ਼ਤਰ ਜਾਣਾ ਤੇ ਤੂੰ ਹੀ ਛੱਡ ਆ। ਚਲ ਪ੍ਰੀਤ ਵਿਚਾਰੀ ਜਾਂਦੀ ਆ, ਆਪਣੇ ਪੁੱਤ ਨੂੰ ਸਕੂਲ ਛੱਡ ਕੇ ਵਾਪਸ ਆ ਜਾਂਦੀ ਆ। ਤਾਂ ਜਦੋਂ ਵਾਪਸ ਆਉਂਦੀ ਆ ਤਾਂ ਜਿਹੜੀ ਉਹਦੀ ਸੱਸ ਆ ਉਹ ਪ੍ਰਦੀਪ ਕੋਲ ਖੜੀ ਕਰ ਰਹੀ ਹੁੰਦੀ ਆ ਵੀ ਇਹਨੂੰ ਪਤਾ ਨਹੀਂ ਕਿੰਨੇ ਵਜੇ ਉੱਠਣਾ ਗਾ, ਸਾਰੇ ਘਰ ਦਾ ਸਿਸਟਮ ਵਿਗਾੜਤਾ, ਕਿਸੇ ਨੂੰ ਟਾਈਮ ਨਾਲ ਰੋਟੀ ਨਹੀਂ ਪਾਣੀ ਨਹੀਂ। ਇਹ ਗੱਲਾਂ ਸੁਣ ਤਾਂ ਲੈਂਦੀ ਆ ਪ੍ਰੀਤ, ਪਰ ਉਹ ਇਗਨੋਰ ਕਰਦੀ ਆ। ਤੇ ਆ ਕੇ ਉਹ ਆਪਣੇ ਪਤੀ ਦੇ ਕੱਪੜੇ ਆ ਜਿਹੜੇ ਪ੍ਰੈਸ ਕੀਤੇ ਹੋਏ ਉਹ ਰੱਖਦੀ ਆ ਬੈੱਡ ਤੇ, ਉਹਦਾ ਪਰਸ ਆ, ਜਿੰਨੇ ਵੀ ਉਹਦੇ ਬੂਟ ਜਰਾਬਾਂ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੁੰਦੀ ਆ ਤੇ ਉਸ ਤੋਂ ਬਾਅਦ ਉਹ ਰਸੋਈ ਦੇ ਵਿੱਚ ਆਪਣੇ ਪਤੀ ਦਾ ਖਾਣਾ ਤਿਆਰ ਕਰਨ ਲੱਗ ਜਾਂਦੀ ਆ। ਉਹਦਾ ਟਿਫਨ ਪੈਕ ਕਰਦੇ ਕਰਦੇ ਪ੍ਰਦੀਪ ਫਿਰ ਵਾਜਾਂ ਮਾਰਦਾ, ਪ੍ਰੀਤ, ਮੇਰੀ ਘੜੀ ਨਹੀਂ ਮਿਲ ਰਹੀ, ਮੇਰੇ ਫੋਨ ਦਾ ਚਾਰਜਰ ਕਿੱਥੇ ਆ? ਉਹ ਕਹਿੰਦੀ, ਜੀ ਫੋਨ ਦਾ ਅੱਗੇ ਮੈਂ ਸਵੇਰੇ ਉੱਠਣ ਸਾਰ ਤੁਹਾਡਾ ਚਾਰਜਿੰਗ ਲਾ ਦਿੰਦੀ ਆ, ਵੀ ਅੱਜ ਸੌਰੀ ਵੀ ਮੈਂ ਕਾਹਲੀ ਕਾਹਲੀ 'ਚ ਭੁੱਲ ਗਈ, ਤੁਸੀਂ ਐਂ ਕਰੋ, ਚਾਰਜਰ ਨਾ ਡਰੋਅਰ 'ਚ ਪਿਆ ਗਾ ਤੇ ਤੁਸੀਂ ਲਾ ਲਓ, ਤੇ ਜਾਂ ਫਿਰ ਤੁਸੀਂ ਐਂ ਕਰੋ, ਚਾਰਜਰ ਨਾਲ ਲੈ ਜਿਓ, ਉੱਥੇ ਜਾ ਕੇ ਫੋਨ ਚਾਰਜ ਕਰ ਲਿਓ, ਤੇ ਨਾਲੇ ਤੁਹਾਡਾ ਪਰਸ ਆ ਜਿਹੜਾ ਉਹ ਉਹ ਵੀ ਡਰੋਅਰ 'ਚ ਹੀ ਪਿਆ। ਤਾਂ ਉਹ ਕਹਿੰਦਾ ਵੀ ਮੈਨੂੰ ਨਹੀਂ ਲੱਭਦਾ ਗਾ, ਤੂੰ ਆਪੇ ਆ ਕੇ ਫੜਾ ਕੇ ਜਾ। ਪ੍ਰੀਤ ਫਿਰ ਵਿਚਾਰੀ ਭੱਜਦੀ ਆ ਤੇ ਆਪਣੇ ਪਤੀ ਨੂੰ ਚਾਰਜਰ ਫੋਨ ਦਾ ਤੇ ਪਰਸ ਉਹਦਾ ਫੜਾਉਂਦੀ ਆ। ਉਸ ਤੋਂ ਬਾਅਦ ਉਹ ਨਾਸ਼ਤਾ ਪਾ ਕੇ ਲਿਆ ਦਿੰਦੀ ਆ ਆਪਣੇ ਪਤੀ ਨੂੰ, ਤੇ ਉਹਦਾ ਪਤੀ ਲੈਕਚਰ ਦਿੰਦਾ, ਪ੍ਰੀਤ, ਤੇਰੇ ਤੋਂ ਘਰ ਦੇ ਕੰਮ ਨਹੀਂ ਹੁੰਦੇਗੇ, ਤੂੰ ਸਾਰਾ ਦਿਨ ਘਰੇ ਵਿਹਲੀ ਹੁੰਦੀ ਆ, ਪਹਿਲਾਂ ਤਾਂ ਤੂੰ ਨੂਰ ਨੂੰ ਤਿਆਰ ਕਰਨ ਪਿੱਛੇ ਮੈਨੂੰ ਮੇਰੀ ਨੀਂਦ ਖਰਾਬ ਕੀਤੀ ਵੀ ਤਿਆਰ ਕਰ ਦੇ, ਫਿਰ ਤੂੰ ਛੱਡਣ ਪਿੱਛੇ ਕੀਤੀ। ਉਹ ਕਹਿੰਦੀ ਵੀ ਤੁਸੀਂ ਗੁੱਸਾ ਕਿਉਂ ਕਰਦੇ ਹੋ, ਕੀਤਾ ਤਾਂ ਨਹੀਂ ਨਾ ਤੁਸੀਂ ਕੁਛ? ਵੀ ਤੁਹਾਨੂੰ ਪਤਾ ਪ੍ਰਦੀਪ, ਮੈਂ ਸਾਰੇ ਕੰਮ ਕਰਨ ਤੋਂ ਬਾਅਦ ਮੈਂ ਬੁਟੀਕ ਵੀ ਜਾਣਾ ਹਨਾ, ਮੇਰੇ ਕਸਟਮਰ ਦੇ ਪਾਰਸਲ ਦੇਣੇ ਆ, ਮੈਂ ਅੱਜ ਜ਼ਰੂਰੀ ਆ ਹਨਾ, ਫੰਕਸ਼ਨ ਤੇ ਜਾਣਾ ਉਹਨਾਂ ਨੇ ਕਿਸੇ ਨੇ। ਤੇ ਚਲੋ ਉਹ ਕਹਿੰਦਾ, ਤੇਰਾ ਤਾਂ ਨਾ ਲੈਕਚਰ ਸਾਰਾ ਦਿਨ ਨਹੀਂ ਖਤਮ ਹੁੰਦਾ, ਚੱਲ ਮੈਨੂੰ ਦੇ ਰੋਟੀ ਪਾਣੀ ਤੇ ਮੈਂ ਜਾਵਾਂ। ਚਲੋ ਟਿਫਨ ਪੈਕ ਕਰ ਦਿੰਦੀ ਆ ਤੇ ਨਾਸ਼ਤਾ ਜਿਹੜਾ ਪਰੌਂਠੇ ਆ ਉਹ ਪਾ ਕੇ ਦੇ ਦਿੰਦੀ ਆ। ਉਸ ਤੋਂ ਬਾਅਦ ਉਹ ਸੋਚਦੀ ਆ ਵੀ ਡੈਡੀ ਨੇ ਤੇ ਮੰਮੀ ਨੇ ਤਾਂ ਆਲੂ ਦੇ ਪਰੌਂਠੇ ਖਾਣੇ ਨਹੀਂ, ਤੇ ਉਹ ਨਾ ਮੂੰਗੀ ਦੀ ਦਾਲ ਰੱਖ ਦਿੰਦੀ ਆ ਵੀ ਉਦੋਂ ਨੂੰ ਮੂੰਗੀ ਦੀ ਦਾਲ ਆ ਜਿਹੜੀ ਉਬਲ ਜੂ, ਬਾਅਦ 'ਚ ਤੜਕਾ ਲਾ ਕੇ ਰੋਟੀ ਬਣਾ ਦੂੰਗੀ, ਕਿਉਂਕਿ ਉਹਨੂੰ ਵੀ ਕਾਹਲ ਸੀ, ਉਹਨੇ ਘਰ ਦੇ ਹੋਰ ਵੀ ਕੰਮ ਕਰਨੇ ਸੀ, ਕੱਪੜੇ ਵਗੈਰਾ ਧੋ ਕੇ ਫਿਰ ਉਹਨੇ ਬੁਟੀਕ ਜਾਣਾ ਸੀਗਾ। ਇਹ ਗੱਲਾਂ ਸੋਚਦੀ ਸੋਚਦੀ ਉਹ ਪ੍ਰਦੀਪ ਨੂੰ ਦਫ਼ਤਰ ਭੇਜ ਦਿੰਦੀ ਆ। ਪ੍ਰਦੀਪ ਦਫ਼ਤਰ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਦਾਲ ਨੂੰ ਤੜਕਾ ਲਾਉਂਦੀ ਆ ਤੇ ਰੋਟੀ ਬਣਾਉਂਦੀ ਆ, ਤੇ ਰੋਟੀ ਬਣਾਉਂਦੀ ਬਣਾਉਂਦੀ ਉਹ ਸੋਚ ਰਹੀ ਸੀ ਵੀ ਦੇਖ ਮੈਂ ਅੱਜ ਹੀ ਲੇਟ ਹੋ ਗਈ, ਕਿਉਂਕਿ ਉਹਦੇ ਲੇਟ ਹੋਣ ਦਾ ਕਾਰਨ ਇਹ ਸੀ ਵੀ ਪਿਛਲੇ ਦਿਨ ਜਿਹੜਾ ਦਿਨ ਲੰਘਿਆ ਸੀ, ਉਸ ਦਿਨ ਪ੍ਰੀਤ ਦੇ ਬੇਟੇ ਨੂਰ ਦਾ ਜਨਮ ਦਿਨ ਸੀ, ਤੇ ਉਹਦੀ ਸੱਸ ਨਹੀਂ ਚਾਹੁੰਦੀ ਸੀ ਕਿ ਪ੍ਰੀ ਨੂਰ ਦਾ ਜਨਮ ਦਿਨ ਆ ਜਿਹੜਾ ਉਹ ਬਾਹਰ ਮਨਾਇਆ ਜਾਵੇ, ਕਿਉਂਕਿ ਉਹਨਾਂ ਨੂੰ ਬਾਹਰਲਾ ਖਾਣਾ ਪਸੰਦ ਨਹੀਂ ਆਉਂਦਾ। ਤੇ ਪ੍ਰੀਤ ਨੇ ਇਹ ਵੀ ਸੋਚਿਆ ਸੀ ਵੀ ਚੱਲ ਖਾਣਾ ਕੁਛ ਘਰੇ ਬਣਾ ਲਾਂਗੇ, ਕੁਛ ਖਾਣ ਪੀਣ ਦਾ ਬਾਹਰੋਂ ਲੈ ਆਵਾਂਗੇ, ਪਰ ਪ੍ਰੀਤ ਦੀ ਸੱਸ ਦਾ ਇਹ ਆਰਡਰ ਸੀ ਕਿ ਦੋ ਤਰ੍ਹਾਂ ਦਾ ਖਾਣਾ ਨਹੀਂ ਹੋਊਗਾ, ਜੇ ਅਸੀਂ ਘਰ ਦਾ ਖਾਣਾ ਖਾਣਾ ਤਾਂ ਮਹਿਮਾਨ ਵੀ ਘਰ ਦਾ ਖਾਣਾ ਹੀ ਖਾਣਗੇ, ਵੀ ਬਾਹਰਲਾ ਖਾਣਾ ਤਾਂ ਅੱਜ ਕੱਲ੍ਹ ਲੋਕ ਖਾਂਦੇ ਹੀ ਰਹਿੰਦੇ ਆ, ਗੱਲ ਤਾਂ ਘਰ ਦੇ ਖਾਣੇ ਦੀ ਆ। ਤੇ ਪ੍ਰੀਤ ਨੂੰ ਹੋਰ ਵੀ ਔਖਾ ਹੋ ਗਿਆ ਸੀ, ਕਿਉਂਕਿ ਪ੍ਰੀਤ ਦੀ ਜਿਹੜੀ ਕੰਮ ਵਾਲੀ ਆ ਉਹ ਚਲੀ ਗਈ ਸੀ। ਉਹਨੇ ਦੋ ਮਹੀਨਿਆਂ ਵਾਸਤੇ ਕੰਮ ਵਾਲੀ ਰੱਖੀ ਸੀ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਸੀ ਤੇ ਉਹਦੇ ਬੁਟੀਕ ਤੇ ਜ਼ਿਆਦਾ ਕੰਮ ਹੁੰਦਾ ਸੀ, ਇਸ ਲਈ ਉਹ ਨਾ ਹੈਲਪ ਲੈ ਲੈਂਦੀ ਸੀਗੀ ਕੰਮ ਵਾਲੀ ਦੀ। ਪਰ ਕੰਮ ਵਾਲੀ ਦੇ ਕੰਮ 'ਚ ਨਗੋਚਾਂ ਕੱਢ ਕੱਢ ਕੇ ਉਹਦੀ ਸੱਸ ਨੇ ਉਹਨੂੰ ਹਟਾਤਾ ਸੀ। ਤੇ ਉਹ ਸੋਚਦੀ ਸੋਚਦੀ ਚਲੋ ਦਾਲ ਰੋਟੀ ਤਿਆਰ ਕਰਦੀ ਆ ਤੇ ਆਪਣੇ ਸੱਸ ਸਹੁਰੇ ਨੂੰ ਫੜਾ ਦਿੰਦੀ ਆ, ਡਾਈਨਿੰਗ ਟੇਬਲ ਤੇ ਰੱਖ ਦਿੰਦੀ ਆ। ਦਾਲ ਵੇਖ ਕੇ ਉਹਦੀ ਸੱਸ ਫਿਰ ਬੁੜਬੁੜ ਕਰਦੀ ਆ, ਨਾ ਸਵੇਰੇ ਕੌਣ ਦਾਲ ਖਾਂਦਾ ਗਾ, ਸ਼ਾਮ ਨੂੰ ਤਾਂ ਦਾਲ ਬਣੀ ਆਈ ਆ, ਸਬਜ਼ੀ ਨਹੀਂ ਬਣਾਉਣੀ ਸੀ? ਉਹ ਕਹਿੰਦੀ, ਮੰਮੀ ਸੌਰੀ ਵੀ ਅੱਜ ਮੇਰੇ ਤੋਂ ਹਨਾ ਲੇਟ ਹੋ ਗਿਆ, ਉੱਠਿਆ ਨਹੀਂ ਗਿਆ, ਵੀ ਮੇਰੇ ਕੋਲੇ ਸਬਜ਼ੀ ਕੱਟਣ ਦਾ ਟਾਈਮ ਹੈ ਨਹੀਂ ਸੀਗਾ, ਵੀ ਜਾਂ ਫਿਰ ਤੁਸੀਂ ਸਬਜ਼ੀ ਕੱਟ ਕੇ ਰੱਖ ਦਿੰਦੇ ਜਦੋਂ ਤੁਸੀਂ ਸੁਨੇਹਾ ਦੇ ਉੱਠੇ ਸੀ। ਆਪਣੀ ਨੂੰਹ ਦੀ ਇਹ ਗੱਲ ਸੁਣ ਕੇ ਪ੍ਰੀਤ ਦੀ ਸੱਸ ਕਹਿੰਦੀ, ਮੈਂ ਤੈਨੂੰ ਪਹਿਲਾਂ ਵੀ ਬਹੁਤ ਵਾਰ ਕਿਹਾ ਵੀ ਮੇਰੇ ਤੋਂ ਕਿਸੇ ਕੰਮ ਦੀ ਝਾਕ ਨਾ ਰੱਖਿਆ ਕਰ, ਆਪਦੇ ਕੰਮ ਆਪੇ ਨਿਬੇੜਿਆ ਕਰ, ਜੇ ਕੰਮ ਕਰਨੇ ਆ ਤਾਂ ਸੁਨੇਹਾ ਉੱਠਣ ਦੀ ਆਦਤ ਪਾ ਲਾ।
ਉਹਦਾ ਸਹੁਰਾ ਫੇਰ ਆਪਦੀ ਪਤਨੀ ਨੂੰ ਟੋਕਦਾ, ਪਰ ਉਹਦੀ ਪਤਨੀ ਕਿੱਥੇ ਸੁਣਨ ਵਾਲੀ ਸੀ। ਚਲੋ, ਇਸੇ ਤਰ੍ਹਾਂ ਸਮਾਂ ਜਿਹੜਾ ਲੰਘ ਗਿਆ ਤੇ ਦੁਪਹਿਰ ਆ ਗਈ। ਦੁਪਹਿਰ ਵੇਲੇ ਪ੍ਰੀਤ ਨੇ ਸਕੂਟੀ ਚੱਕੀ ਤੇ ਬੁਟੀਕ ਤੇ ਚਲੀ ਗਈ। ਬੁਟੀਕ ਤੇ ਕਸਟਮਰ ਦੇ ਫੋਨ ਤੇ ਫੋਨ ਆ ਰਹੇ ਸੀ। ਚਲੋ, ਜਿਹੜੇ ਉਹਨਾਂ ਦੇ ਪਾਰਸਲ ਪਏ ਸੀ, ਸੂਟ ਤਿਆਰ ਕੀਤੇ ਹੋਏ ਸੀ, ਉਹ ਫੜਾ ਤੇ ਉਹਨੇ। ਫੜਾ ਕੇ ਤੇ ਉਸ ਤੋਂ ਬਾਅਦ ਫਿਰ ਘਰ ਆਉਂਦੀ ਆ। ਘਰ ਆਉਂਦੀ ਨੂੰ ਉਹ ਵੇਖਦੀ ਆ ਕਿ ਉਹਦੇ ਕੱਪੜੇ ਧੋਣ ਵਾਲੇ ਪਏ ਸੀ। ਆਉਣ ਸਾਰ ਉਹਨੇ ਕੱਪੜੇ ਧੋਤੇ, ਸੱਸ ਸਹੁਰੇ ਨੂੰ ਦੁਪਹਿਰ ਦੀ ਚਾਹ ਦਿੱਤੀ, ਫਿਰ ਸ਼ਾਮ ਦੇ ਕੰਮਾਂ ਦੀ ਤਿਆਰੀ ਹੋ ਗਈ ਤੇ ਇੰਨੇ ਨੂੰ ਉਹਦਾ ਬੇਟਾ ਸਕੂਲੋਂ ਆ ਗਿਆ। ਉਹਨੇ ਆਪਣੇ ਬੇਟੇ ਨੂੰ ਖਾਣਾ ਖਵਾਇਆ, ਫਿਰ ਉਹਦੀ ਵਰਦੀ ਧੋਤੀ ਤੇ ਉਸ ਤੋਂ ਬਾਅਦ ਉਹਦਾ ਹੋਮਵਰਕ ਕਰਾਉਣ ਲੱਗੀ। ਹੋਮਵਰਕ ਕਰਾਉਣ ਤੋਂ ਬਾਅਦ ਤੁਰੰਤ ਉਹਨੇ ਸਬਜ਼ੀ ਕੱਟੀ, ਹੋਰ ਰਸੋਈ ਦੇ ਕੰਮ, ਬਰਤਨ ਸਾਫ਼ ਵਗੈਰਾ ਕਰਕੇ ਇੰਨੇ ਨੂੰ ਸ਼ਾਮ ਨੂੰ ਪੰਜ ਵਜੇ ਉਹਦੇ ਘਰ ਵਾਲੇ ਦੇ ਆਉਣ ਦਾ ਟਾਈਮ ਹੋ ਗਿਆ ਤੇ ਨਾਲ ਉਹਦੇ ਸੱਸ ਸਹੁਰੇ ਦੀ ਚਾਹ ਦਾ ਟਾਈਮ ਹੋ ਗਿਆ। ਉਹਨੇ ਪੰਜ ਵਜੇ ਵਾਲੀ ਜਿਹੜੀ ਚਾਹ ਬਣਾਈ, ਚਾਰ ਕੱਪ ਆਪਣੀ ਦੋਨਾਂ ਜੀਆਂ ਦੀ ਤੇ ਆਪਣੇ ਸੱਸ ਸਹੁਰੇ ਦੀ ਬਣਾ ਕੇ ਚਾਹ ਉਹਨੇ ਟਰੇ 'ਚ ਰੱਖੀ ਤੇ ਇੰਨੇ ਨੂੰ ਉਹਦੇ ਘਰ ਵਾਲਾ ਆ ਗਿਆ। ਉਹਦੇ ਘਰ ਵਾਲਾ ਕਹਿੰਦਾ ਵੀ ਅੱਜ ਮੈਂ ਚਾਹ ਨਹੀਂ ਪੀਣੀ ਗੀ, ਮੇਰਾ ਅੱਜ ਚਾਹ ਪੀਣ ਦਾ ਮੂਡ ਨਹੀਂ, ਤੂੰ ਐਂ ਕਰ ਮੈਨੂੰ ਠੰਡਾ ਦੁੱਧ ਲਿਆ ਦੇ ਤੇ ਉਹਨੂੰ ਉਹਦੇ ਵਿੱਚ ਮੈਂਗੋ ਸ਼ੇਕ ਬਣਾ ਦੇ। ਉਹ ਕਹਿੰਦੀ, ਹਾਏ, ਅੱਗੇ ਤਾਂ ਤੁਸੀਂ ਚਾਹ ਪੀਂਦੇ ਹੋ, ਵੀ ਮੈਨੂੰ ਪਤਾ ਹੁੰਦਾ ਤਾਂ ਮੈਂ ਚੱਲ ਚਾਹ ਨਾ ਬਣਾਉਂਦੀ, ਮੈਂ ਵੱਧ ਬਣਾ ਲਈ। ਤੇ ਕਹਿੰਦਾ, ਫੇਰ ਕੀ ਗੱਲ ਹੈਗੀ, ਨਹੀਂ ਮੂਡ ਤਾਂ ਉਹ ਕੱਪ ਉੱਥੇ ਹੀ ਰੱਖਦੀ ਹੈ ਚਾਹ ਵਾਲਾ ਤੇ ਸੱਸ ਸਹੁਰੇ ਨੂੰ ਚਾਹ ਦੇ ਜਾਂਦੀ ਹੈ, ਨਾਲ ਸਨੈਕਸ ਵਗੈਰਾ ਜਿਹੜਾ ਉਹਨਾਂ ਨੇ ਲੈਣਾ ਸੀ, ਤੇ ਆਪਣੇ ਪਤੀ ਲਈ ਮੈਂਗੋ ਸ਼ੇਕ ਬਣਾਉਣ ਚਲੀ ਜਾਂਦੀ ਆ। ਮੈਂਗੋ ਸ਼ੇਕ ਬਣਾਉਂਦੇ ਬਣਾਉਂਦੇ ਉਹਦੀ ਆਪਦੀ ਚਾਹ ਠੰਡੀ ਹੋ ਜਾਂਦੀ ਆ, ਪਰ ਫਿਰ ਵੀ ਉਹ ਐਂ ਚਾਹ ਚੱਕ ਕੇ ਪੀ ਲੈਂਦੀ ਆ, ਫਿਰ ਰਸੋਈ ਦੇ ਕੰਮਾਂ 'ਚ ਜੁਟ ਜਾਂਦੀ ਆ। ਰਾਤ ਦੇ ਨੌ ਵੱਜ ਜਾਂਦੇ ਨੇ ਤੇ ਨੌ ਵਜੇ ਉਹ ਥੱਕ ਹਾਰ ਕੇ ਜਦੋਂ ਬੈੱਡਰੂਮ 'ਚ ਆਉਂਦੀ ਆ ਤਾਂ ਨੂਰ ਜਿੱਦ ਕਰਦਾ ਕਿ ਮੰਮੀ ਮੇਰੇ ਨਾਲ ਖੇਡੋ। ਤਾਂ ਪ੍ਰੀਤ ਕਹਿੰਦੀ, ਪੁੱਤ ਅੱਜ ਮੇਰੇ ਕੋਲੇ ਤੇਰੇ ਨਾਲ ਖੇਡਣ ਦਾ ਕੋਈ ਸਮਾਂ ਨਹੀਂ, ਐਂ ਕਰ ਤੂੰ ਆਪਣੇ ਦਾਦੀ ਦਾਦੇ ਕੋਲ ਚਲੇ ਜਾ ਜਾਂ ਆਪਣੇ ਪਾਪਾ ਨੂੰ ਲਾ ਲਾ, ਵੀ ਮੈਂ ਬਹੁਤ ਥੱਕੀ ਪਈ ਹਾਂ। ਤੇ ਜਦੋਂ ਨੂਰ ਪ੍ਰਦੀਪ ਨੂੰ ਕਹਿੰਦਾ ਕਿ ਪਾਪਾ ਚਲੋ ਆਪਾਂ ਖੇਡੀਏ, ਮੇਰੇ ਨਾਲ ਦੋ ਮਿੰਟ ਸਮਾਂ ਸਪੈਂਡ ਕਰੋ ਹਨਾ, ਕਹਿੰਦਾ ਪੁੱਤ ਮੇਰਾ ਕੰਮ ਨਹੀਂ, ਤੂੰ ਆਪਣੀ ਮੰਮੀ ਨੂੰ ਲਾ ਲਾ, ਮੈਨੂੰ ਫੋਨ ਦੇਖਣ ਦੇ, ਮੈਂ ਥੱਕਿਆ ਆਇਆ ਕੰਮ ਤੋਂ, ਸਟ੍ਰੈਸ 'ਚ ਆਇਆ। ਤਾਂ ਨੂਰ ਆਪਣੀ ਮੰਮੀ ਨੂੰ ਗਲ ਨਾਲ ਲਾ ਕੇ ਕਹਿੰਦਾ, ਮੰਮੀ ਪਾਪਾ ਤਾਂ ਮੈਨੂੰ ਘੱਟ ਪਿਆਰ ਕਰਦੇ ਆ, ਤੁਸੀਂ ਵੀ ਪਿਆਰ ਕਰਦੇ ਹੋ ਮੈਨੂੰ। ਆਪਣੇ ਪੁੱਤ ਦੀ ਇਹ ਗੱਲ ਸੁਣ ਕੇ ਉਹ ਥੱਕੀ ਹਾਰੀ ਉਹਦੇ ਨਾਲ ਖੇਡਣ ਲੱਗ ਗਈ ਤੇ ਫਿਰ ਉਹ ਚਲੋ ਸੌਂ ਜਾਂਦੀ ਆ। ਸਵੇਰੇ ਉਹ ਫਿਰ ਚਾਰ ਵਜੇ ਉੱਠਦੀ ਆ ਤੇ ਟਾਈਮ ਨਾਲ ਸਾਰੇ ਕੰਮ ਨਿਬੇੜ ਕੇ ਵਿਹਲੀ ਹੋ ਜਾਂਦੀ ਆ। ਜਦੋਂ ਉਹ ਤਿਆਰ ਹੋ ਕੇ ਬੁਟੀਕ ਜਾਣ ਲੱਗਦੀ ਆ ਤੇ ਉਹਦਾ ਪਤੀ ਉਹਨੂੰ ਕਹਿੰਦਾ ਕਿ ਪ੍ਰੀਤ ਤੂੰ ਐਂ ਕਰੀਂ, ਤੈਨੂੰ ਕੋਈ ਬਾਹਲਾ ਕੰਮ ਨਹੀਂ ਹੁੰਦਾ, ਤੂੰ ਵਿਹਲੀ ਹੀ ਹੁੰਦੀ ਆ, ਐਂ ਕਰੀਂ ਨਾਲੇ ਤਾਂ ਆਪਣਾ ਬਿੱਲ ਭਰ ਆਈਂ ਤੇ ਨਾਲੇ ਰਾਸ਼ਨ ਲੈ ਆਈਂ। ਪ੍ਰੀਤ ਕਹਿੰਦੀ, ਪ੍ਰਦੀਪ ਤੁਸੀਂ ਹੱਦ ਕਰਦੇ ਹੋ, ਵੀ ਸਾਰਾ ਦਿਨ ਮੈਂ ਕੰਮ ਕਰਦੀ ਆ, ਵੀ ਰਾਸ਼ਨ ਲਿਆਉਣ ਦਾ ਕੰਮ ਮੇਰਾ ਨਹੀਂ ਹੈਗਾ, ਠੀਕ ਹੈ, ਵੀ ਤੁਸੀਂ ਅੱਗੇ ਰਾਸ਼ਨ ਲਿਆਉਣੇ ਹੋ ਤੇ ਬਿੱਲ ਭਰਦੇ ਹੋ, ਵੀ ਇਹੀ ਦੋ ਕੰਮ ਨਹੀਂ ਤੁਸੀਂ ਕਰਦੇਗੇ, ਵੀ ਐਂ ਨਹੀਂ ਕੰਮ ਚੱਲਦਾ। ਤਾਂ ਉਹਦੀ ਸੱਸ ਕੋਲ ਬੈਠੀ ਬੋਲ ਪਈ, ਤੈਨੂੰ ਕਹਿੰਦੀ ਕੀ ਪਤਾ ਮੇਰੇ ਪੁੱਤ ਤੇ ਸਿਰ ਮੇਰੇ ਪੁੱਤ ਦੇ ਸਿਰ ਤੇ ਕਿੰਨਾ ਕੁ ਬੋਝ ਆ, ਸਾਰਾ ਦਿਨ ਤਾਂ ਉਹ ਕੰਮ ਕਰਦਾ, ਤੂੰ ਘਰੇ ਵਿਹਲੀ ਹੀ ਹੁੰਨੀ ਆ।
ਇਹ ਗੱਲ ਨਾ ਅੱਜ ਪ੍ਰੀਤ ਦੇ ਚੁੱਭ ਗਈ। ਪ੍ਰੀਤ ਨੇ ਸੋਚਿਆ ਵੀ ਸਵੇਰ ਤੋਂ ਮੈਂ ਉੱਠਦੀ ਹਾਂ ਚਾਰ ਵਜੇ, ਰਾਤ ਦੇ ਨੌਂ ਵੱਜ ਜਾਣ, ਦਸ ਵੱਜ ਜਾਣ, ਮੈਨੂੰ ਕਦੇ ਕਿਸੇ ਨੇ ਐਂ ਨਹੀਂ ਕਿਹਾ ਵੀ ਤੂੰ ਰੈਸਟ ਕਰ। ਬੁਟੀਕ ਤੇ ਜਾਂਦੀ ਆ, ਮੈਂ ਪੈਸੇ ਵੀ ਕਮਾਉਣੀ ਆ ਨਾਲ, ਫਿਰ ਮੇਰੇ ਆਪ ਦਾ ਸਮਾਂ ਜਿਹੜਾ ਮੈਂ ਆਪਦੇ ਤੇ ਲਾਉਣਾ ਹੁੰਦਾ, ਵੀ ਮੇਰੇ ਕੋਲੇ ਤਾਂ ਹੈ ਨਹੀਂ ਸਮਾਂ ਆਪਦੇ ਲਈ, ਫਿਰ ਵੀ ਮੈਨੂੰ ਮਿੰਟ ਦੇ ਵਿੱਚ ਕਹਿ ਦਿੰਦੇ ਆ ਇਹ ਮਾਂ ਪੁੱਤ ਵੀ ਤੂੰ ਤਾਂ ਵਿਹਲੀ ਆ, ਤੇ ਉਹਨੂੰ ਗੁੱਸਾ ਆ ਜਾਂਦਾ, ਪਰ ਉਹ ਸ਼ੋਅ ਨਹੀਂ ਕਰਦੀ। ਤੇ ਸ਼ਾਮ ਨੂੰ ਜਦੋਂ ਖਾਣਾ ਪਾਣੀ ਖਾ ਕੇ ਸਾਰੇ ਜਾਣੇ ਨਾ ਇਕੱਠੇ ਬੈਠੇ ਸੀ ਉਹ ਪਰਿਵਾਰ ਦੇ ਵਿੱਚ, ਤੇ ਪ੍ਰੀਤ ਆਪਣੇ ਹਸਬੈਂਡ ਪ੍ਰਦੀਪ ਨੂੰ ਕਹਿੰਦੀ, ਪ੍ਰਦੀਪ ਮੈਂ ਇੱਕ ਮਹੀਨੇ ਲਈ ਪੇਕੇ ਜਾਣਾ ਗਾ। ਉਹ ਕਹਿੰਦਾ ਵੀ ਕੀ? ਕਹਿੰਦੀ ਹਾਂ, ਮੈਂ ਇੱਕ ਮਹੀਨੇ ਲਈ ਪੇਕੇ ਜਾਣਾ। ਉਹ ਕਹਿੰਦਾ ਘਰ ਦਾ ਕੰਮ ਕੌਣ ਕਰੂ? ਕਹਿੰਦੀ ਓਹੋ ਪ੍ਰਦੀਪ, ਘਰ ਦੇ ਕੰਮ ਕਿੰਨੇ ਕੰਮ, ਮੈਂ ਤਾਂ ਵਿਹਲੀ ਹੁੰਦੀ ਆ ਸਾਰਾ ਦਿਨ, ਆਪਣੇ ਤਾਂ ਇੰਨਾ ਕੰਮ ਹੀ ਨਹੀਂ, ਜਿੰਨਾ ਕੁ ਹੈਗਾ ਉਹ ਤੁਸੀਂ ਕਰ ਲਓਗੇ, ਵੀ ਸਾਰਾ ਦਿਨ ਕੰਮ ਤਾਂ ਤੁਸੀਂ ਕਰਦੇ ਹੋ, ਵੀ ਮੈਂ ਤਾਂ ਵਿਹਲੀ ਆ, ਮੇਰੇ ਜਾਣ ਨਾਲ ਘਰ ਦੇ ਕੰਮਾਂ 'ਚ ਕੋਈ ਫਰਕ ਨਹੀਂ ਪੈਣਾ। ਤੇ ਪ੍ਰੀਤ ਦਾ ਸਹੁਰਾ ਜਿਹੜਾ ਉਹ ਕਹਿੰਦਾ, ਪ੍ਰੀਤ ਮੈਂ ਤੇਰੇ ਨਾਲ ਸਹਿਮਤ ਹਾਂ ਪੁੱਤ, ਤੂੰ ਜਾ ਆ ਇੱਕ ਮਹੀਨਾ। ਉਹ ਕਹਿੰਦੀ ਵੀ ਤਿੰਨ ਦਿਨਾਂ ਬਾਅਦ ਮੈਂ ਜਾਊਂਗੀ, ਤੁਸੀਂ ਮੇਰੀ ਟਿਕਟ ਬੁੱਕ ਕਰਾ ਦਿਓ। ਪ੍ਰਦੀਪ ਸੋਚੀਂ ਪੈ ਜਾਂਦਾ ਵੀ ਜੇ ਇਹ ਚਲੀ ਗਈ ਤੇ ਇਹਦੇ ਬਿਨਾਂ ਰੋਟੀ ਪਾਣੀ ਕੌਣ ਦੇਊ, ਤਿਆਰ ਕੌਣ ਕਰੂ, ਨੂਰ ਦਾ ਕੰਮ ਕੌਣ ਕਰੂ। ਤੇ ਉਹ ਕਹਿੰਦਾ ਪ੍ਰੀਤ ਤੈਨੂੰ ਪਤਾ ਨੂਰ ਦੇ ਸਕੂਲ ਆ ਤੇ ਇਹਨੂੰ ਛੁੱਟੀਆਂ ਵੀ ਨਹੀਂ ਮਿਲਦੀਆਂ, ਵੀ ਤੂੰ ਐਂ ਕਿਵੇਂ ਜਾ ਸਕਦੀ ਆ? ਕਹਿੰਦੀ ਨਹੀਂ ਮੈਂ ਜਾਣਾ, ਮੇਰਾ ਜ਼ਰੂਰੀ ਆ ਜਾਣਾ। ਪ੍ਰਦੀਪ ਉਹਨੂੰ ਕਹਿ ਤਾਂ ਦਿੰਦਾ ਵੀ ਹਾਂ ਚਲੀ ਜਾਈਂ, ਪਰ ਉਹਦੇ ਮਨ ਨੂੰ ਇੱਕ ਚਿੰਤਾ ਸਤਾਉਣ ਲੱਗ ਜਾਂਦੀ ਆ। ਇਹ ਕਹਿ ਕੇ ਪ੍ਰੀਤ ਅੱਜ ਜਲਦੀ ਬੁਟੀਕ ਤੇ ਚਲੀ ਗਈ, ਕਿਉਂਕਿ ਉਹਦੇ ਕਸਟਮਰ ਆਉਣੇ ਸੀ ਤੇ ਉਹਨੂੰ ਇਹ ਸੀਗਾ ਵੀ ਮੈਂ ਤਿੰਨ ਦਿਨਾਂ ਬਾਅਦ ਜਾਣਾ ਤੇ ਮੈਂ ਆਪਣੇ ਕਸਟਮਰ ਦਾ ਕੰਮ ਨਿਬੇੜ ਦਿਆਂ। ਜਦੋਂ ਉਹ ਚਲੀ ਗਈ ਤਾਂ ਉਦੋਂ ਬਾਅਦ ਦੇ ਵਿੱਚ ਮਾਂ ਪੁੱਤ ਦੋਨੇ ਗੱਲਾਂ ਕਰਦੇ ਆ ਕਿ ਪ੍ਰਦੀਪ ਤੂੰ ਉਹਨੂੰ ਮਿੰਟ 'ਚ ਕਹਿ ਤਾ ਕਿ ਚਲੀ ਜਾਈਂ ਤੇ ਘਰ ਦੇ ਕੰਮ ਕੌਣ ਕਰੂ? ਉਹ ਕਹਿੰਦਾ ਕਿ ਮੰਮੀ ਮੈਂ ਤਾਂ ਆਪ ਮਨਾ ਕਰਦਾ ਸੀ, ਜਦੋਂ ਡੈਡੀ ਨੇ ਹਾਂ ਕਹਿਤੀ, ਹੁਣ ਡੈਡੀ ਦੇ ਅੱਗੇ ਕਿਹਦੀ ਚੱਲਦੀ ਆ? ਤੇ ਉਹਦਾ ਸਹੁਰਾ ਮਾਂ ਪੁੱਤਾਂ ਦੀਆਂ ਗੱਲਾਂ ਸੁਣ ਰਿਹਾ ਸੀ ਤੇ ਉਹ ਮੁਸਕੜੀਏ ਹੱਸ ਪਿਆ ਤੇ ਨਾਲੇ ਉਹ ਕਹਿੰਦਾ ਵੀ ਸਾਰਾ ਦਿਨ ਤਾਂ ਲੱਗੇ ਰਹਿੰਦੇ, ਉਹ ਕੰਮ ਨਹੀਂ ਕਰਦੀ, ਕੰਮ ਨਹੀਂ, ਵੀ ਹੁਣ ਦੇਖ ਕਿਵੇਂ ਭਾਅ ਦੀ ਬਣੀ ਆ। ਤੇ ਉਹ ਆਪਣੀ ਨੂੰਹ ਨੂੰ ਫੋਨ ਕਰਦਾ, ਉਹਨੂੰ ਕਹਿੰਦਾ ਪ੍ਰੀਤ ਤੂੰ ਆਪਣੇ ਫੈਸਲੇ ਤੇ ਅਟਲ ਰਹੀਂ ਪੁੱਤ, ਤੂੰ ਤਿੰਨ ਦਿਨਾਂ ਬਾਅਦ ਜਾਣਾ ਤੇ ਜਾਣਾ ਹੀ ਆ, ਤੇ ਬਸ ਤੈਨੂੰ ਮੈਂ ਕਹਿ ਤਾ ਨਾ, ਤੂੰ ਐਂ ਨਾ ਹੋ ਜੀਂ ਵੀ ਮੈਂ ਜਾਂਦੀ ਨਹੀਂ। ਉਹ ਕਹਿੰਦੀ ਠੀਕ ਹੈ ਡੈਡੀ ਜੀ, ਕਿਉਂਕਿ ਉਹ ਵੀ ਸਮਝ ਜਾਂਦੀ ਆ। ਚਲੋ ਭਾਈ ਅਗਲੇ ਦਿਨ ਪ੍ਰਦੀਪ ਤੇ ਉਹਦੀ ਮਾਂ ਬੈਠੇ ਸੋਚ ਰਹੇ ਆ ਵੀ ਪਹਿਲਾਂ ਸੁਬਾਹ ਉੱਠ ਕੇ ਨਾਸ਼ਤਾ ਬਣਾਉਣਾ, ਕੱਪੜੇ ਧੋਣੇ, ਸਫਾਈਆਂ ਕਰਨੀਆਂ, ਫਿਰ ਨੂਰ ਨੂੰ ਸਕੂਲ ਛੱਡ ਕੇ ਆਉਣਾ, ਉਹਦੀ ਵਰਦੀ ਧੋਣੀ, ਉਹਦਾ ਹੋਮਵਰਕ ਕਰਾਉਣਾ। ਤਾਂ ਪ੍ਰਦੀਪ ਸੋਚਦਾ ਕਿ ਘਰ ਦੇ ਖਰਚੇ ਤਾਂ ਮੇਰੀ ਤਨਖਾਹ ਨਾਲ ਪਹਿਲਾਂ ਹੀ ਮਸਾਂ ਮੈਨੇਜ ਹੁੰਦੇ ਨੇ, ਕਿ ਪੰਦਰਾਂ ਹਜ਼ਾਰ ਰੁਪਈਆ ਹੁਣ ਐਕਸਟਰਾ ਖਰਚ ਹੋਊਗਾ, ਪਰ ਉਹ ਵੀ ਆਪਣੀ ਪਤਨੀ ਨੂੰ ਕਹਿੰਦਾ ਨਹੀਂ ਕਿ ਤੂੰ ਨਾ ਜਾ। ਪ੍ਰਦੀਪ ਸੋਚਦਾ ਕਿ ਪ੍ਰੀਤ ਐਦਾਂ ਕਿਵੇਂ ਜਾ ਸਕਦੀ ਹੈ, ਵੀ ਅੱਗੇ ਤਾਂ ਕਦੇ ਇਹ ਐਂ ਗਈ ਨਹੀਂ, ਵੀ ਕੀ ਇਹਨੂੰ ਆਪਣੀ ਜ਼ਿੰਮੇਵਾਰੀ ਦਾ ਨਹੀਂ ਪਤਾ। ਤੇ ਉਹ ਸੋਚਦਾ ਕਿ ਮੈਂ ਕਹਿਣਾ ਨਹੀਂ, ਜੇ ਇਹਨੂੰ ਮੈਂ ਕਹਿ ਤਾ ਤਾਂ ਇਹਨੇ ਨਾ ਅੱਗੋਂ ਭਾਰੀ ਹੋ ਜਾਣਾ। ਤੇ ਪ੍ਰੀਤ ਵੀ ਮਨ ਦੇ ਵਿੱਚ ਸੋਚ ਲੈਂਦੀ ਆ ਤੇ ਸਾਰੇ ਹੀ ਬੈਗ ਪੈਕ ਕਰਕੇ ਟਿਕਟ ਆ ਜਿਹੜੀ ਉਹ ਦੇਖਦੀ ਆ ਕਿ ਕਿੰਨੇ ਵਜੇ ਮੇਰੀ ਟ੍ਰੇਨ ਦਾ ਟਾਈਮ ਆ।
ਪ੍ਰੀਤ ਸਮਾਨ ਪੈਕ ਕਰਕੇ ਆਪਣੇ ਪਤੀ ਨੂੰ ਕਹਿੰਦੀ ਆ ਕਿ ਗੱਡੀ ਦਾ ਸਮਾਂ ਹੋ ਗਿਆ, ਚਲੋ ਮੈਨੂੰ ਛੱਡ ਆਓ ਸਟੇਸ਼ਨ। ਤੇ ਉਹਦਾ ਪਤੀ ਕਾਰ ਦੇ ਵਿੱਚ ਉਹਦਾ ਬੈਗ ਰੱਖਦਾ ਤੇ ਅਣਮੰਨੇ ਮਨ ਨਾਲ ਉਹਨੂੰ ਗੱਡੀ 'ਚ ਬਿਠਾ ਕੇ ਸਟੇਸ਼ਨ 'ਤੇ ਲੈ ਜਾਂਦਾ ਤੇ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਗੁੱਡ ਬਾਏ ਕਰਕੇ ਆ ਜਾਂਦਾ। ਤੇ ਉਹਨੂੰ ਇੱਕ ਦਿਨ ਹੋ ਜਾਂਦਾ ਗਈ ਨੂੰ ਪ੍ਰੀਤ ਨੂੰ। ਅਗਲੇ ਦਿਨ ਸਵੇਰੇ ਮਾਂ ਪੁੱਤਾਂ ਦੀ ਭਾਜੜ ਪੈਂਦੀ ਆ, ਕਿਸੇ ਨੂੰ ਨਾਸ਼ਤਾ ਨਹੀਂ ਮਿਲਦਾ, ਕਿਸੇ ਨੂੰ ਟਾਈ ਨਹੀਂ ਲੱਭਦੀ, ਕਿਸੇ ਨੂੰ ਬੈਲਟ ਨਹੀਂ ਲੱਭਦੀ, ਕਿਸੇ ਨੂੰ ਬੱਚੇ ਦੀਆਂ ਕਿਤਾਬਾਂ ਨਹੀਂ ਲੱਭਦੀਆਂ, ਪੂਰਾ ਗਾਹ ਪਿਆ ਹੁੰਦਾ ਮਾਂ ਪੁੱਤਾਂ ਦਾ। ਤੇ ਜਿਹੜਾ ਪ੍ਰੀਤ ਦਾ ਸਹੁਰਾ ਹੁੰਦਾ ਸਰਜੀਤ ਸਿੰਘ, ਉਹ ਮਾਂ ਪੁੱਤਾਂ ਦੀ ਜਿਹੜੀ ਹੜਬੜਾਹਟ ਆ ਉਹਨੂੰ ਵੇਖ ਕੇ ਹੱਸ ਰਿਹਾ ਹੁੰਦਾ ਤੇ ਮਨ ਤੇ ਵਿੱਚ ਸੋਚਦਾ ਵੀ ਸਾਰਾ ਦਿਨ ਵਿਚਾਰੀ ਨੂੰ ਲੱਗੇ ਰਹਿੰਦੇ ਸੀ ਕਿ ਕੋਈ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਤੇ ਉਹ ਵੀ ਇੱਕ ਦੂਜੇ ਵੱਲ ਦੇਖਦੇ ਆ ਮਾਂ ਪੁੱਤ, ਤੇ ਉਹਨੂੰ ਦਿਲ 'ਚ ਉਹ ਵੀ ਸੋਚ ਲੈਂਦੇ ਆ ਵੀ ਹਾਂ, ਆਪਾਂ ਕਹਿ ਦਿੰਦੇ ਸੀ ਸਾਰਾ ਦਿਨ ਵਿਹਲੀ ਆ, ਵੀ ਇਹ ਤਾਂ ਕੰਮ ਹੀ ਬਹੁਤ ਆ। ਚਲੋ ਕਿਵੇਂ ਨਾ ਕਿਵੇਂ ਉਹ ਇੱਕ ਦਿਨ ਟਪਾ ਲੈਂਦੇ ਆ। ਕੰਮ ਵਾਲੀ ਆਉਂਦੀ ਆ, ਕੰਮ ਵਾਲੀਆਂ ਕਿਹੜਾ ਐਂ ਕੰਮ ਕਰਦੀਆਂ ਨੇ, ਕਹਿ ਕੇ ਕਰਾਉਣਾ ਪੈਂਦਾ। ਤਾਂ ਪ੍ਰੀਤ ਦੀ ਸੱਸ ਦਾ ਸ਼ਾਮ ਤੱਕ ਸਿਰ ਦਰਦ ਕਰਨ ਲੱਗ ਗਿਆ ਤੇ ਉਹ ਪ੍ਰਦੀਪ ਨੂੰ ਕਹਿੰਦੀ ਵੀ ਮੈਂ ਤਾਂ ਨਹੀਂ ਰਹਿ ਸਕਦੀ ਪ੍ਰੀਤ ਬਿਨਾਂ, ਤਾਂ ਇਹ ਘਰ ਬਹੁਤ ਔਖਾ, ਤੂੰ ਲੈ ਕੇ ਆ। ਤੇ ਉਹ ਕਹਿੰਦਾ ਮੈਂ ਲੈ ਕੇ ਤਾਂ ਨਹੀਂ ਆਉਂਦਾ, ਚੱਲ ਬਹਾਨੇ ਜਿਹੇ ਨਾਲ ਉਹ ਫੋਨ ਕਰਦਾ। ਫੋਨ ਕਰਕੇ ਕਹਿੰਦਾ, ਪ੍ਰੀਤ ਕੀ ਹਾਲ ਚਾਲ ਆ, ਠੀਕ ਠਾਕ ਪਹੁੰਚ ਗਈ? ਉਹ ਕਹਿੰਦੀ ਹਾਂਜੀ, ਮੈਂ ਵਧੀਆ ਠੀਕ ਠਾਕ ਪਹੁੰਚ ਗਈ, ਤੁਸੀਂ ਦੱਸੋ? ਕਹਿੰਦਾ ਹਾਂ ਬਸ ਠੀਕ ਆ, ਜਿਵੇਂ ਚੱਲੀ ਜਾਂਦਾ, ਪਰ ਤੈਨੂੰ ਜਾਣਾ ਨਹੀਂ ਚਾਹੀਦਾ ਸੀ, ਤੈਨੂੰ ਸੋਚਣਾ ਚਾਹੀਦਾ ਸੀ, ਘਰ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਔਰਤ ਦੀ। ਉਹ ਕਹਿੰਦੀ ਦੇਖੋ ਪ੍ਰਦੀਪ, ਸਿਰਫ ਇੱਕ ਮਹੀਨੇ ਦੀ ਤਾਂ ਗੱਲ ਆ, ਇੱਕ ਮਹੀਨੇ ਦੇ ਵਿੱਚ ਕੋਈ ਪਹਾੜ ਨਹੀਂ ਡਿੱਗ ਚੱਲਿਆ, ਮੈਂ ਆ ਜਾਊਂਗੀ, ਮੈਂ ਇੱਥੇ ਹੀ ਆਉਣਾ, ਤੁਹਾਡੇ ਕੋਲ ਹੀ ਆਉਣਾ। ਉਹ ਕਹਿੰਦਾ ਹਾਂ ਇਹ ਤਾਂ ਗੱਲ ਠੀਕ ਹੈ। ਚਲੋ ਇੰਨੀਆਂ ਕੁ ਗੱਲਾਂ ਬਾਤਾਂ ਹੁੰਦੀਆਂ ਤੇ ਫੋਨ ਕੱਟਿਆ ਜਾਂਦਾ। ਪ੍ਰੀਤ ਆਪਣੇ ਸਹੁਰਾ ਸਾਹਿਬ ਨੂੰ ਫੋਨ ਲਾਉਂਦੀ ਆ ਤੇ ਸਰਜੀਤ ਸਿੰਘ ਦੱਸਦੇ ਆ ਕਿ ਪੁੱਤ, ਤੇਰੇ ਬਿਨਾਂ ਇਹਨਾਂ ਦੀ ਭੂਤਨੀ ਭੁੱਲੀ ਪਈ ਆ, ਕੋਈ ਕੰਮ ਇਹਨਾਂ ਤੋਂ ਟਾਈਮ ਤੇ ਨਹੀਂ ਹੁੰਦਾ, ਕੰਮ ਵਾਲੀਆਂ ਲੇਟ ਆਉਂਦੀਆਂ ਨੇ, ਸਾਰਾ ਦਿਨ ਬੁੜਬੁੜ ਕਰਦੇ ਰਹਿੰਦੇ ਆ ਤੇ ਪੂਰਾ ਨੱਕ 'ਚ ਦਮ ਆਇਆ ਪਿਆ, ਪਰ ਤੂੰ ਆਪਣੇ ਫੈਸਲੇ ਤੇ ਅਟਲ ਰਹੀਂ, ਤੂੰ ਆਉਣਾ ਨਹੀਂ। ਪ੍ਰੀਤ ਚਲੋ ਦੋ ਦਿਨ ਤਾਂ ਕੱਢਦੀ ਆ, ਪਰ ਪ੍ਰੀਤ ਨੂੰ ਐਂ ਲੱਗਣ ਲੱਗ ਜਾਂਦਾ ਵੀ ਹੁਣ ਤਾਂ ਅਹਿਸਾਸ ਹੋ ਹੀ ਗਿਆ ਹੋਊਗਾ ਚਲੋ। ਤੇ ਤੀਸਰੇ ਦਿਨ ਪ੍ਰੀਤ ਬਿਨਾਂ ਦੱਸੇ ਆ ਜਾਂਦੀ ਆ। ਸ਼ਾਮ ਜੇ ਨੂੰ ਆਉਂਦੀ ਆ ਤੇ ਪ੍ਰਦੀਪ ਡਿਊਟੀ ਤੋਂ ਆਇਆ ਹੁੰਦਾ, ਉਹਦੀ ਸੱਸ ਉਹਦੇ ਲਈ ਚਾਹ ਬਣਾ ਰਹੀ ਹੁੰਦੀ ਆ ਤੇ ਉਹ ਪ੍ਰੀਤ ਨੂੰ ਵੇਖ ਕੇ ਹੈਰਾਨ ਰਹਿ ਜਾਂਦੇ ਆ ਤੇ ਪ੍ਰੀਤ ਨੂੰ ਕਹਿੰਦੇ ਆ ਕਿ ਪ੍ਰੀਤ, ਤੂੰ ਤਾਂ ਇੱਕ ਮਹੀਨੇ ਲਈ ਗਈ ਸੀ, ਤੂੰ ਆ ਵੀ ਗਈ, ਨਾਲੇ ਸ਼ੁਕਰ ਆ ਪ੍ਰਦੀ ਪ੍ਰੀਤ ਤੂੰ ਆ ਗਈ, ਵੀ ਤੇਰੇ ਬਿਨਾਂ ਤਾਂ ਨਾ ਇਸ ਘਰ ਦੇ ਵਿੱਚ ਬਹੁਤ ਔਖਾ। ਮੈਨੂੰ ਨਾ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਮੈਂ ਤੈਨੂੰ ਐਵੇਂ ਸਾਰਾ ਦਿਨ ਕਹਿੰਦਾ ਰਹਿਣਾ ਸੀ ਕਿ ਤੂੰ ਵਿਹਲੀ ਆ ਵਿਹਲੀ ਆ, ਵੀ ਤੇਰੇ ਤਾਂ ਯਾਰ ਕੰਮ ਹੀ ਬਹੁਤ ਹੈਗੇ। ਤੇ ਪ੍ਰੀਤ ਹੱਸ ਕੇ ਕਹਿੰਦੀ ਕਿ ਹੁਣ ਲੱਗ ਗਿਆ ਨਾ ਪਤਾ। ਤੇ ਉਹਦੀ ਸੱਸ ਵੀ ਕਹਿੰਦੀ ਹਾਂ ਧੀਏ, ਸਾਨੂੰ ਸੱਚੀ ਪਤਾ ਲੱਗ ਗਿਆ, ਸਾਨੂੰ ਮਾਫ ਕਰ ਦੇ, ਅਸੀਂ ਸਾਰਾ ਦਿਨ ਐਵੇਂ ਤੇਰੇ ਤੇ ਬੁੜਬੁੜ ਕਰਦੇ ਰਹਿੰਦੇ ਸੀ, ਪਰ ਤੇਰੇ ਨਾਲ ਹੀ ਇਹ ਘਰ ਸਵਰਗ ਆ। ਤੇ ਜਦੋਂ ਉਹ ਉੱਠ ਕੇ ਰਸੋਈ 'ਚ ਜਾਣ ਲੱਗਦੀ ਆ ਤਾਂ ਉਹਦੀ ਸੱਸ ਉਹਨੂੰ ਕਹਿੰਦੀ ਵੀ ਨਹੀਂ, ਅੱਜ ਤੂੰ ਬੈਠ, ਅੱਜ ਤੂੰ ਰਸੋਈ ਦਾ ਕੋਈ ਕੰਮ ਨਹੀਂ ਕਰਨਾ। ਤੇ ਉਹਨੂੰ ਸੋਫੇ ਤੇ ਬਿਠਾ ਕੇ ਚਾਹ ਬਣਾ ਕੇ ਲਿਆਉਂਦੀ ਆ, ਉਹਨੂੰ ਚਾਹ ਪਿਲਾਉਂਦੀ ਆ। ਉਸ ਤੋਂ ਬਾਅਦ ਸ਼ਾਮ ਦਾ ਕੰਮ ਵੀ ਤੂੰ ਕੋਈ ਨਹੀਂ ਕਰਨਾ। ਤੇ ਪ੍ਰੀਤ ਕਹਿੰਦੀ ਵੀ ਨਹੀਂ ਮੰਮੀ, ਮੈਨੂੰ ਕੰਮ ਕਰੇ ਬਿਨਾਂ ਸਰਦਾ ਨਹੀਂ। ਪਰ ਉਹ ਕਹਿੰਦੀ ਨਹੀਂ। ਸ਼ਾਮ ਨੂੰ ਸਾਰਾ ਖਾਣਾ ਉਹਦੀ ਸੱਸ ਜਿਹੜੀ ਨੌਕਰਾਣੀ ਤੋਂ ਬਣਵਾਉਂਦੀ ਆ, ਖਾਣਾ ਖੂਣਾ ਖਾ ਕੇ ਸੌਂ ਜਾਂਦੇ ਆ ਤੇ ਸਵੇਰੇ ਪ੍ਰੀਤ ਆ ਫਿਰ ਉੱਠ ਜਾਂਦੀ ਆ। ਜਦੋਂ ਪ੍ਰੀਤ ਉੱਠਦੀ ਆ, ਉਹਦੇ ਨਾਲ ਹੀ ਉਹਦਾ ਹਸਬੈਂਡ ਪ੍ਰਦੀਪ ਉੱਠਦਾ। ਉਹ ਕਹਿੰਦਾ ਪ੍ਰੀਤ ਤੂੰ ਨਾਸ਼ਤਾ ਤਿਆਰ ਕਰ।
ਉਹ ਰਸੋਈ ਦੇ ਵਿੱਚ ਚਲਿਆ ਜਾਂਦਾ, ਉਹ ਆਪਣੇ ਪੁੱਤ ਲਈ ਦੁੱਧ ਬਣਾਉਂਦਾ, ਉਹਨੂੰ ਦੁੱਧ ਪਿਲਾ ਕੇ ਉਠਾਉਂਦਾ ਤੇ ਉਹਨੂੰ ਨਵ੍ਹਾ ਕੇ ਉਹਦੀ ਵਰਦੀ ਵਗੈਰਾ ਪਾ ਦਿੰਦਾ, ਉਹਦਾ ਟਿਫਨ ਪੈਕ ਕਰ ਦਿੰਦਾ। ਪ੍ਰੀਤ ਸੋਚਦੀ ਆ ਵੀ ਇਹਨੂੰ ਕੀ ਹੋ ਗਿਆ ਅੱਜ? ਉਹ ਕਹਿੰਦੀ ਆ, ਕੋਈ ਗੱਲ ਨਹੀਂ ਪ੍ਰਦੀਪ, ਮੈਂ ਕਰ ਲੂੰ। ਉਹ ਕਹਿੰਦਾ, ਨਹੀਂ ਪ੍ਰੀਤ, ਹੁਣ ਇਹ ਕੰਮ ਤੇਰਾ ਇਕੱਲੀ ਦਾ ਨਹੀਂ, ਆਪਣਾ ਦੋਨਾਂ ਦਾ। ਜਦੋਂ ਤੂੰ ਮੇਰੇ ਘਰ ਦੀ ਕਬੀਲਦਾਰੀ ਚਲਾਉਣ 'ਚ ਬਰਾਬਰ ਯੋਗਦਾਨ ਪਾਉਣੀ ਆ, ਪੈਸੇ ਕਮਾਉਣੇ ਆ, ਤਾਂ ਫਿਰ ਘਰ ਦੇ ਕੰਮ ਵੀ ਤਾਂ ਆਪਾਂ ਨੂੰ ਬਰਾਬਰ ਹੀ ਕਰਨੇ ਚਾਹੀਦੇ ਆ ਨਾ। ਤੇ ਪ੍ਰੀਤ ਆਪਣੇ ਸੱਸ ਸਹੁਰੇ ਦੀ ਚਾਹ ਬਣਾ ਦਿੰਦੀ ਆ ਤੇ ਪ੍ਰਦੀਪ ਉਹਨਾਂ ਨੂੰ ਫੜਾ ਆਉਂਦਾ। ਉਸ ਤੋਂ ਬਾਅਦ ਉਹ ਆਪਣੇ ਬੇਟੇ ਨੂੰ ਸਕੂਲ ਛੱਡ ਆਉਂਦਾ। ਪ੍ਰਦੀਪ ਦੇ ਆਉਂਦੇ ਨੂੰ ਪ੍ਰੀਤ ਪ੍ਰਦੀਪ ਦਾ ਸਾਰਾ ਸਮਾਨ ਤਿਆਰ ਕਰ ਦਿੰਦੀ ਆ ਤੇ ਤਿਆਰ ਹੋ ਜਾਂਦਾ ਉਹ ਆਪ ਵੀ। ਪ੍ਰੀਤ ਤਿਆਰ ਹੋ ਜਾਂਦੀ ਆ ਕੰਮ ਨਿਬੇੜ ਕੇ। ਜਦੋਂ ਨੂੰ ਪ੍ਰਦੀਪ ਨੇ ਆਫਿਸ ਜਾਣਾ ਸੀ, ਪ੍ਰੀਤ ਵੀ ਆਪਦੇ ਕੰਮ ਕਰਕੇ ਵਿਹਲੀ ਹੋ ਗਈ। ਫਿਰ ਦੋਨਾਂ ਨੇ ਇਕੱਠਿਆਂ ਨਾਸ਼ਤਾ ਕੀਤਾ ਤੇ ਦੋਨੋਂ ਰਿਲੈਕਸ ਹੋ ਕੇ ਦਫ਼ਤਰ ਜਾਂਦੇ ਆ। ਇਸੇ ਤਰ੍ਹਾਂ ਹੀ ਸ਼ਾਮ ਨੂੰ ਹੁਣ ਪ੍ਰਦੀਪ ਆ ਜਿਹੜਾ, ਉਹ ਆਪਣੀ ਪਤਨੀ ਦੀ ਮਦਦ ਕਰਦਾ ਸੀ ਤੇ ਉਹਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਂਦਾ ਸੀ। ਤੇ ਫਿਰ ਉਹਨਾਂ ਦੋਨਾਂ ਮਾਂ ਪੁੱਤਾਂ ਨੇ ਇਸ ਗੱਲ ਦਾ ਪ੍ਰਣ ਕੀਤਾ ਕਿ ਅਸੀਂ ਕਦੇ ਵੀ ਪ੍ਰੀਤ ਨਾਲ ਕੋਈ ਵਿਤਕਰਾ ਨਹੀਂ ਕਰਾਂਗੇ, ਕਦੇ ਇਹ ਨਹੀਂ ਕਹਾਂਗੇ ਕਿ ਹਾਂ ਪ੍ਰੀਤ ਕੰਮ ਨਹੀਂ ਕਰਦੀ। ਹਾਂਜੀ ਦੋਸਤੋ, ਇਸ ਛੋਟੀ ਜਿਹੀ ਕਹਾਣੀ ਸੁਣਾਉਣ ਦਾ ਇਹੀ ਮਕਸਦ ਸੀ ਕਿ ਅਕਸਰ ਘਰੇਲੂ ਔਰਤਾਂ ਨੂੰ ਇਹੀ ਕਿਹਾ ਜਾਂਦਾ ਕਿ ਇਹ ਤਾਂ ਵਿਹਲੀਆਂ ਹੁੰਦੀਆਂ, ਇਹਨਾਂ ਨੂੰ ਤਾਂ ਕੋਈ ਕੰਮ ਨਹੀਂ। ਜਿਹੜੇ ਬੰਦੇ ਬਾਹਰ ਕੰਮ ਕਰਕੇ ਆਉਂਦੇ ਆ, ਖੇਤੀਬਾੜੀ ਦਾ ਕਰਦੇ ਆ ਜਾਂ ਘਰ ਦੇ ਵਿੱਚ ਵੀ ਮਾੜਾ ਮੋਟਾ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਇਹ ਹੁੰਦਾ ਕਿ ਬੁੜੀਆਂ ਜਿਹੜੀਆਂ ਹੁੰਦੀਆਂ ਉਹ ਵਿਹਲੀਆਂ ਹੁੰਦੀਆਂ। ਪਤਨੀਆਂ ਨੂੰ ਅਕਸਰ ਇਹੀ ਕਿਹਾ ਜਾਂਦਾ ਵੀ ਇਹ ਤਾਂ ਵਿਹਲੀਆਂ ਨੇ, ਇਹਨਾਂ ਨੂੰ ਕੋਈ ਕੰਮ ਨਹੀਂ। ਪਰ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਅੱਜ ਕੱਲ੍ਹ ਤਾਂ ਪਤਨੀਆਂ ਘਰ ਦੇ ਕੰਮ ਵੀ ਕਰਦੀਆਂ, ਪਲੱਸ ਨਾਲ ਨੌਕਰੀ ਵੀ ਕਰਦੀਆਂ ਨੇ। ਅੱਜ ਕੱਲ੍ਹ ਕਮਾਊ ਔਰਤਾਂ ਨੇ ਤੇ ਉਹ ਆਪਣੇ ਪਤੀਆਂ ਤੋਂ ਸਹਿਯੋਗ ਦੀ ਮੰਗ ਕਰਦੀਆਂ ਨੇ। ਜੇ ਪਤੀ ਸਹਿਯੋਗ ਕਰਦੇ ਆ ਤਾਂ ਉਹਨਾਂ ਦੀ ਜ਼ਿੰਦਗੀ ਆ ਵਧੀਆ ਲੰਘਦੀ ਆ, ਨਹੀਂ ਸਾਰਾ ਦਿਨ ਕਿਚ-ਕਿਚ ਹੁੰਦੀ ਆ। ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਜਿਹੜੀ ਰੁਝੇਵੇਂ ਨੇ ਉਹ ਸਮਝਣੇ ਚਾਹੀਦੇ ਆ ਤੇ ਉਹਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਆ, ਜੇ ਉਹ ਆਪਸ ਵਿੱਚ ਤਾਲਮੇਲ ਬਣਾ ਕੇ ਚੱਲਣਗੇ ਤਾਂ ਪਰਿਵਾਰ ਦਾ ਮਾਹੌਲ ਆ ਜਿਹੜਾ ਖੁਸ਼ੀਆਂ ਭਰਿਆ ਹੋਊਗਾ। ਕਦੇ ਵੀ ਕਿਸੇ ਔਰਤ ਨੂੰ ਵਿਹਲੀ ਦਾ ਖਿਤਾਬ ਨਹੀਂ ਦੇਣਾ।